ਅਸੀਂ ਉਹਨਾਂ ਨੂੰ ਵੀ ਜੀ ਆਇਆਂ ਆਖਦੇ ਹਾਂ। ਔਰ ਔਰ ਮੈਂ ਇੱਕ ਵਾਰ ਫਿਰ ਐਨਜੀਓ ਜੀ ਦਾ ਅਹ, ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਗਰਮੀ ਬੜੀ ਪੈ ਰਹੀ ਹੈ।
ਜ਼ਿੰਮੇਵਾਰ ਬਣੋ, ਜ਼ਿੰਮੇਵਾਰ ਬਣੋ। ਇੱਕ ਜੂਨ ਨੂੰ ਜਾਵਾਂਗੇ, ਵੋਟਾਂ ਦਾ ਪਰਵ ਦੇਸ਼ ਦਾ ਗਰਵ, ਵੋਟਾਂ ਦਾ ਪਰਵ ਦੇਸ਼ ਦਾ ਗਰਵ। ਇੱਕ ਜੂਨ ਨੂੰ ਜਾਵਾਂਗੇ, ਵੋਟਾਂ ਪਾ ਕੇ ਆਵਾਂਗੇ। ਜ਼ਿੰਮੇਵਾਰ ਬਣੋ, ਜ਼ਿੰਮੇਵਾਰ ਬਣੋ।
ਸਭ ਤੋਂ ਪਹਿਲਾਂ ਤਾਂ ਮੈਂ ਸ਼ੁਕਰਗੁਜ਼ਾਰ ਹਾਂ ਉਹਨਾਂ ਸਾਰੀਆਂ ਹੀ ਸੰਸਥਾਵਾਂ ਦਾ ਜਿਨ੍ਹਾਂ ਨੇ ਚੋਣਾਂ ਦੇ ਲਈ ਇੱਕ ਐਕਟੀਵਿਟੀ ਜਿਹੜੀ ਸਵੀਪ ਹੈ, ਜਿਸਦਾ ਪੰਜਾਬੀ ਦੇ ਵਿੱਚ ਅਰਥ ਹੈ ਕਿ ਅਸੀਂ ਵੋਟਰਾਂ ਨੂੰ ਜਾਗਰੂਕ ਕਰਨਾ ਤੇ ਸਿੱਖਿਅਤ ਕਰਨ ਲਈ ਜਿਹੜੇ ਉਪਰਾਲੇ ਕਰ ਰਹੇ ਨੇ, ਉਹ ਸਵੀਪ ਦੀ ਐਕਟੀਵਿਟੀ ਦੇ ਤਹਿਤ ਆਉਂਦੇ ਨੇ।
ਜ਼ਿੰਮੇਵਾਰ ਬਣੋ, ਜ਼ਿੰਮੇਵਾਰ ਬਣੋ। ਇੱਕ ਜੂਨ ਨੂੰ।
ਉਹਨਾਂ ਦੇ ਲਈ ਸਾਡਾ ਸਹਿਯੋਗ ਦਿੱਤਾ ਹੈ। ਉਹਨਾਂ ਵਿੱਚ ਚਾਹੇ ਉਹ ਭਾਰਤੀ ਵਿਕਾਸ ਪਰਿਸ਼ਦ ਹੈ, ਚਾਹੇ ਸਕੂਲ ਦੇ ਪ੍ਰਿੰਸੀਪਲ ਸਾਹਿਬ ਨੇ, ਉਹਨਾਂ ਦਾ ਸਟਾਫ ਹੈ, ਗੌਰਵ ਭੇਜਾ ਜੀ ਨੇ, ਮਨੀਸ਼ ਵਰਮਾ ਜੀ ਨੇ, ਉਹਨਾਂ ਦੇ ਨਾਲ ਜੁੜੀਆਂ ਹੋਈਆਂ ਜਿੰਨੀਆਂ ਵੀ ਸੰਸਥਾਵਾਂ ਨੇ ਜੋ ਇਹ ਸਾਡੀ ਸਾਈਕਲ ਰੈਲੀ ਨੂੰ ਸਵੀਪ ਦੇ ਤਹਿਤ ਜਿਹੜੀ ਅਸੀਂ ਮਨਾਉਣ ਜਾ ਰਹੇ ਹਾਂ, ਕਾਮਯਾਬ ਕਰਨ ਲਈ ਸਾਡਾ ਸਹਿਯੋਗ ਦਿੱਤਾ ਹੈ। ਮੈਂ ਸਾਰਿਆਂ ਨੂੰ ਦਿਲੋਂ ਧੰਨਵਾਦ ਕਰਦਾ ਹਾਂ ਤੇ ਬੱਚਿਆਂ ਨੂੰ ਮੈਂ ਸੰਬੋਧਿਤ ਕਰਦੇ ਹੋਏ ਇਹੀ ਕਹਿਣਾ ਚਾਹਾਂਗਾ ਕਿ ਸੰਵਿਧਾਨ ਨੇ ਸਾਨੂੰ ਜੇਕਰ ਵੋਟ ਦਾ ਅਧਿਕਾਰ ਦਿੱਤਾ ਹੈ ਤਾਂ ਉਸ ਦੇ ਪ੍ਰਤੀ ਸਾਨੂੰ ਸਿੱਖਿਅਤ ਹੋਣਾ ਤੇ ਵੋਟਾਂ ਨੂੰ ਦੂਜਿਆਂ ਨੂੰ ਸਿੱਖਿਅਤ ਕਰਨਾ ਆਪਣੇ ਲਈ ਜ਼ਰੂਰੀ ਇਹ ਹੈ ਕਿ ਜਦੋਂ ਵੀ ਸਾਡੇ ਕਿਸੇ ਭੈਣ ਭਰਾ ਦੀ ਅਠਾਰਾਂ ਸਾਲ ਦੀ ਉਮਰ ਹੁੰਦੀ ਹੈ ਤਾਂ ਸਾਨੂੰ ਵੋਟ ਜ਼ਰੂਰ ਬਣਾਉਣੀ ਚਾਹੀਦੀ ਹੈ ਤੇ ਵੋਟ ਬਣਾ ਕੇ ਨਾ ਕੇਵਲ ਆਪ ਤੇ ਬਾਕੀਆਂ ਨੂੰ ਵੀ ਇਸ ਵੋਟ ਦੇ ਅਧਿਕਾਰ ਨੂੰ ਵਰਤਣ ਦੇ ਲਈ ਜਾਗਰੂਕ ਕਰਨਾ ਚਾਹੀਦਾ ਹੈ। ਜੇਕਰ ਅਸੀਂ ਆਪਣੇ ਵੋਟ ਦੇ ਅਧਿਕਾਰ ਦੀ ਸਹੀ ਵਰਤੋਂ ਕਰਾਂਗੇ ਤਾਂ ਜਿਹੜੀ ਸੰਵਿਧਾਨ ਨੇ ਸਾਨੂੰ ਇਹ ਸ਼ਕਤੀ ਪ੍ਰਦਾਨ ਕੀਤੀ ਹੈ, ਤਾਂ ਅਸੀਂ ਸਾਡਾ ਉਹਦੇ ਵਿੱਚ ਦਿਨੋਂ ਦਿਨ ਜਿਹੜਾ ਹੈ ਉਹ ਵਿਸ਼ਵਾਸ ਵੱਧਦਾ ਜਾਵੇਗਾ। ਇਸੇ ਉਪਰਾਲੇ ਨਾਲ ਮਾਨਯੋਗ ਭਾਰਤੀ ਚੋਣ ਕਮਿਸ਼ਨ ਵੱਲੋਂ ਹਰ ਵਾਰ ਕੋਈ ਨਾ ਕੋਈ ਨਵੇਂ ਉਦੇਸ਼ ਦੇ ਨਾਲ ਚੋਣਾਂ ਕਰਵਾਈਆਂ ਜਾਂਦੀਆਂ ਹਨ। ਇਸ ਲਈ ਇਸ ਵਾਰੀ ਜਿਹੜਾ ਹੈ ਕਿ ਚੋਣਾਂ ਦਾ ਪਰਵ ਦੇਸ਼ ਦਾ ਗਰਵ, ਵੋਟਾਂ ਦਾ ਪਰਵ ਜਾਂ ਦੇਸ਼ ਦਾ ਗਰਵ, ਇਸੇ ਉਦੇਸ਼ ਦੇ ਨਾਲ ਜਿਹੜੀਆਂ ਹੈ ਵੋਟਾਂ ਕਰਵਾਈਆਂ ਜਾ ਰਹੀਆਂ ਹਨ। ਤੇ ਮੈਂ ਸਾਰਿਆਂ ਨੂੰ ਤੁਹਾਨੂੰ ਬੇਨਤੀ ਕਰਾਂਗਾ, ਬੱਚਿਆਂ ਨੂੰ ਵੀ ਉਤਸ਼ਾਹਿਤ ਕਰਾਂਗਾ ਕਿ ਆਪਣੇ ਵੱਡੇ ਵਡੇਰੇ ਜਿਹੜੇ ਨੇ ਉਹਨਾਂ ਸਾਰਿਆਂ ਨੂੰ ਕਹਿਣਾ ਹੈ ਕਿ ਵੋਟਾਂ ਦੇ ਵਿੱਚ ਜਿਹੜੀ ਹੈ ਕਿ ਤੁਸੀਂ ਆਪਣੀ ਮੈਕਸਿਮਮ ਪਾਰਟਿਸਪੇਸ਼ਨ ਕਰਨੀ ਹੈ। ਜਿਹੜੇ ਲੋਕ ਪਚਾਸੀ ਸਾਲ ਤੋਂ ਉੱਪਰ ਦੀ ਉਮਰ ਦੇ ਨੇ ਜਾਂ ਦਿਵਿਆਂਗ ਨੇ ਤੇ ਕਿਸੇ ਨਾ ਕਿਸੇ ਕਾਰਨਵਸ਼ ਵੋਟ ਪਾਉਣ ਲਈ ਬੂਥ ਤੇ ਨਹੀਂ ਜਾ ਸਕਦੇ, ਉਹਨਾਂ ਦੇ ਲਈ ਮਾਨਯੋਗ ਭਾਰਤੀ ਚੋਣ ਕਮਿਸ਼ਨ ਵੱਲੋਂ ਸਹੂਲਤ ਪ੍ਰਦਾਨ ਕੀਤੀ ਗਈ ਹੈ ਕਿ ਉਹਨਾਂ ਦੀ ਜਿਹੜੀ ਵੋਟ ਹੈ ਉਹ ਘਰ ਹੀ ਆ ਕੇ ਪਾਈ ਜਾ ਸਕਦੀ ਹੈ। ਇਸ ਤੋਂ ਇਲਾਵਾ ਜੇਕਰ ਕਿਸੇ ਵੋਟਰ ਨੂੰ ਡਰਾਇਆ, ਧਮਕਾਇਆ, ਲਲਚਾਇਆ ਜਾਂਦਾ ਹੈ ਤੇ ਤੁਹਾਡੇ ਧਿਆਨ ਦੇ ਵਿੱਚ ਆਉਂਦਾ ਹੈ, ਤਾਂ ਚੋਣ ਕਮਿਸ਼ਨ ਵੱਲੋਂ ਇੱਕ ਸੀ ਵਿਜ਼ਲ ਐਪ ਬਣਾਈ ਗਈ ਹੈ। ਜੇਕਰ ਉਸ ਦਾ ਤੁਸੀਂ ਸਹਾਇਤਾ ਲੈ ਕੇ ਉਸ ਐਕਟੀਵਿਟੀ ਨੂੰ, ਉਹ ਕਾਰਜਸ਼ੀਲਤਾ ਨੂੰ ਤੁਸੀਂ ਜਿਹੜਾ ਹੈ ਉਹ ਖਤਮ ਕਰ ਸਕਦੇ ਹੋ। ਇਸ ਤੋਂ ਇਲਾਵਾ ਆਪਣੀ ਵੋਟ ਬਣਾਉਣ ਦੇ ਲਈ ਤੁਹਾਨੂੰ ਹਮੇਸ਼ਾ ਹੀ ਸਰਕਾਰ ਵੱਲੋਂ ਐਪ ਇੱਕ ਮੁਹੱਈਆ ਕਰਾਈ ਗਈ ਹੈ, ਉਸ ਤੇ ਤੁਸੀਂ ਕਦੇ ਵੀ ਜਿਹੜੀ ਹੈ ਉਹ ਆਪਣੀ ਵੋਟ ਲਈ ਅਪਲਾਈ ਕਰ ਸਕਦੇ ਹੋ। ਮੈਨੂੰ ਉਮੀਦ ਹੈ ਕਿ ਜਿਹੜੀ ਅੱਜ ਅਸੀਂ ਇਹ ਸਾਈਕਲ ਰੈਲੀ ਕਰਨ ਜਾ ਰਹੇ ਹਾਂ, ਇਸ ਦੇ ਨਾਲ Malout ਦੇ ਵਿੱਚ ਵੋਟਾਂ ਦੀ ਜਿਹੜੀ ਗਿਣਤੀ ਹੈ, ਜਿਹੜੇ ਵੋਟਾਂ ਦੀ ਵੋਟਾਂ ਦੇ ਵਿੱਚ ਪਾਰਟੀਸਪੇਸ਼ਨ ਹੈ ਸਾਡੇ ਵੋਟਰਾਂ ਦੀ, ਉਹ ਬਹੁਤ ਜ਼ਿਆਦਾ ਵਧੇਗੀ। ਧੰਨਵਾਦ।
ਬਹੁਤ ਹੀ ਸਤਿਕਾਰਯੋਗ ਐਸਡੀਐਮ ਸਾਹਿਬ, ਇਹ ਬਹੁਤ ਵਧੀਆ ਉਪਰਾਲਾ ਹੈ। ਮਾਨਯੋਗ ਐਸਡੀਐਮ ਸਾਹਿਬ ਨੇ, ਅਹ, ਬੱਚੋ ਸਾਰੇ ਧਿਆਨ ਨਾਲ ਸੁਣੋ ਸਾਰੇ। ਮਾਨਯੋਗ ਐਸਡੀਐਮ ਸਾਹਿਬ ਨੇ ਜਿੰਨੀਆਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਫੈਸਿਲਿਟੀਜ਼ ਨੇ ਵੱਧ ਤੋਂ ਵੱਧ VOTING ਕਰਾਉਣ ਵਾਸਤੇ, ਉਹ ਤੁਹਾਨੂੰ ਬੜੀ ਡਿਟੇਲ ਦੇ ਵਿੱਚ ਦੱਸਿਆ ਹੈ। ਮਾਡਲ ਕੋਡ ਆਫ ਕੰਡਕਟ ਜਿਹੜਾ ਲਾਗੂ ਕਰਨਾ ਹੈ, ਉਹ ਸਾਡੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ। ਕੋਈ ਵੀ ਅਗਰ ਕਿਸੇ ਨੂੰ ਡਰਾਉਂਦਾ, ਧਮਕਾਉਂਦਾ ਜਾਂ ਲਾਲਚ ਦਿੰਦਾ ਹੈ, ਤਾਂ ਉਹਦੀ ਅਗਰ ਕੋਈ ਵੀ ਇਸ ਤਰ੍ਹਾਂ ਦੀ ਤੁਹਾਨੂੰ ਸੂਚਨਾ ਮਿਲਦੀ ਹੈ ਤਾਂ ਤੁਰੰਤ, ਜਿਵੇਂ ਕਿ ਇਹਨਾਂ ਨੇ ਦੱਸਿਆ ਹੈ, ਵਿਜ਼ਨ ਐਪ ਜਾਂ ਹੋਰ ਜਿੱਥੇ ਵੀ ਹੈ, ਇਮੀਡੀਏਟ ਉਹਦੀ ਸੂਚਨਾ ਦਿੱਤੀ ਜਾਵੇ, ਉੱਤੇ ਕਾਰਵਾਈ ਹੋਵੇਗੀ। ਆਹ ਸਾਈਕਲ ਰੈਲੀ ਜਿਹੜੀ ਅੱਜ ਕਰਵਾਣੀ ਅਹ, ਕਰਵਾਈ ਜਾ ਰਹੀ ਹੈ, ਇਹਦਾ ਮੁੱਖ ਮਕਸਦ ਇਹ ਹੈ ਅਵੇਅਰਨੈਸ। ਸੋ ਬੇਟਾ, ਜਿੰਨੇ ਤੁਸੀਂ ਬੱਚੇ ਨੇ, ਜਿਵੇਂ ਐਸਡੀਐਮ ਸਾਹਿਬ ਨੇ ਦੱਸਿਆ ਹੀ ਹੈ ਕਿ ਤੁਸੀਂ ਆਪਣੇ ਆਪਣੇ ਮੁਹੱਲੇ ਦੇ ਵਿੱਚ ਜਾ ਕੇ ਆਪਣੇ ਦੋਸਤਾਂ ਦੀਆਂ ਫੈਮਿਲੀ, ਜਿੰਨੇ ਸੀਨੀਅਰ ਸਿਟੀਜ਼ਨ ਨੇ, ਉਹਨਾਂ ਨੂੰ ਤੁਸੀਂ ਵੱਧ ਤੋਂ ਵੱਧ ਅ- ਉਤਸ਼ਾਹਤ ਕਰਨਾ ਹੈ ਔਰ ਉਹਨਾਂ ਦੀ ਹੈਲਪ ਕਰਨੀ ਹੈ ਆਪਾਂ, ਕਿਉਂਕਿ ਇੰਡੀਆ ਵਰਲਡ ਦਾ ਡੈਮੋਕ੍ਰੇਸੀ ਪੱਖੋਂ ਪੂਰਾ ਥੰਮ ਹੈ। ਇਹ ਜਿਹੜਾ ਪਰਵ ਹੈ ਡੈਮੋਕ੍ਰੇਸੀ ਦਾ, ਇਹ ਜਿਹੜਾ ਹੁਣ ਇੱਕ ਵੋਟਾਂ ਦਾ ਮੌਕਾ ਆ ਰਿਹਾ ਆਪਾਂ ਨੂੰ, ਆਪਾਂ ਇਹਦਾ ਵੱਧ ਤੋਂ ਵੱਧ ਫਾਇਦਾ ਲੈਣਾ ਹੈ ਔਰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਵੋਟਾਂ ਪਾਉਣੀਆਂ ਹੈ। ਉਹਦੇ ਵਾਸਤੇ ਵਧੀਆ ਸੁਖਾਵਾਂ ਮਾਹੌਲ ਦੇਣਾ ਸਾਡੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਔਰ ਅਸੀਂ ਉਹਦੇ ਵਾਸਤੇ ਵਚਨਬੱਧ ਹੈ। ਬਹੁਤ ਬਹੁਤ ਧੰਨਵਾਦ, thank you.
ਸਾਡੀ ਸੰਸਥਾ ਵੱਲੋਂ, ਬੱਚਿਆਂ ਵੱਲੋਂ, ਅਧਿਆਪਕਾਂ ਵੱਲੋਂ ਡੀਐਸਪੀ ਸਾਹਿਬ ਦਾ, ਪੂਰੀ ਟੀਮ ਦਾ ਜੀ ਆਇਆਂ ਨੂੰ ਆਖਦੇ ਹਾਂ, welcome ਕਰਦੇ ਹਾਂ। ਔਰ ਬੜੇ ਸੁਚਾਰੂ ਸ਼ਬਦਾਂ ਦੇ ਵਿੱਚ ਤੁਹਾਨੂੰ ਸੰਬੋਧਨ ਕਰਕੇ ਗਏ ਨੇ ਕਿ ਜੋ ਵੋਟ ਦਾ ਅਧਿਕਾਰ ਹੈ, ਅਸੀਂ ਬਿਨਾਂ ਕਿਸੇ ਲਾਲਚ ਦੇ, ਬਿਨਾਂ ਕਿਸੇ ਅਹ, ਗਲਤ ਕਾਰਜ ਦੇ ਅਸੀਂ ਉਸ ਨੂੰ ਨੇਪਰੇ ਚੜ੍ਹਨਾ ਹੈ। ਔਰ ਅਹ, ਸਮਾਂ ਕਾਫੀ ਹੋਇਆ, ਗਰਮੀ ਵੀ ਬਹੁਤ ਹੈ, ਤਾਂ ਅਸੀਂ ਇਸ ਰੈਲੀ ਦੀ ਸ਼ੁਰੂਆਤ ਜਲਦੀ ਕਰਨ ਜਾ ਰਹੇ ਹਾਂ। ਬੱਚਿਆਂ ਨੇ ਸ਼ਾਇਦ ਰਿਫਰੈਸ਼ਮੈਂਟ ਲੈ ਲਈ ਹੈ, ਅਸੀਂ ਪੂਰੀ ਤਰ੍ਹਾਂ ਤਿਆਰ ਹਾਂ ਇਸ ਰੈਲੀ ਨੂੰ ਅਹ, ਰਵਾਨਗੀ ਦੇਣ ਦੇ ਲਈ, ਇਹਦੀ ਸ਼ੁਰੂਆਤ ਕਰਨ ਦੇ ਲਈ।
ਸਰ, ਇਸ ਜੋ ਅੱਜ ਸਾਈਕਲ ਰੈਲੀ ਦਾ ਕੀਤਾ ਗਿਆ ਆਯੋਜਨ, ਇਹਦਾ ਮੇਨ ਪਰਪਸ ਕੀ ਹੈ?
ਇਸ ਦਾ ਮੁੱਖ ਉਦੇਸ਼ ਨੌਜਵਾਨ ਵੋਟਰਾਂ ਨੂੰ ਵੋਟਾਂ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਵਧਾਉਣਾ ਤੇ ਉਹਨਾਂ ਨੂੰ ਜਾਗਰੂਕ ਕਰਨਾ ਕਿ ਜੀ ਵੋਟਾਂ ਵੱਧ ਤੋਂ ਵੱਧ ਬਣਾਈ ਜਾਣ ਤੇ ਵੋ- ਅਹ ਜਿਹੜਾ ਹੈ ਲੋਕ ਬਾਕੀ ਵੋਟਰਾਂ ਨੂੰ ਵੀ ਜਿਹੜਾ ਹੈ ਕਿ ਸਿੱਖਿਅਤ ਕਰੋ ਕਿ ਵੋਟ ਪਾਉਣ ਦਾ ਜਿਹੜਾ ਅਧਿਕਾਰ ਸਾਨੂੰ ਮਿਲਿਆ ਹੈਗਾ, ਉਸ ਦੀ ਵੱਧ ਤੋਂ ਵੱਧ ਵਰਤੋਂ ਕੀਤੀ ਜਾਵੇ।
ਸਰ, ਪਹਿਲੀ ਜੂਨ ਨੂੰ ਜੋ ਵੋਟਾਂ, ਗਰਮੀ ਦਾ ਦਿਨ ਹੈ, ਕਿਸ ਤਰ੍ਹਾਂ ਦੇ ਪ੍ਰਬੰਧ ਇਲੈਕਸ਼ਨ ਕਮਿਸ਼ਨ ਵੱਲੋਂ ਕੀਤੇ ਗਏ ਨੇ?
ਅ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਮਿਲ ਕੇ ਹਰ ਤਰ੍ਹਾਂ ਦੇ ਸੰਭਵ ਜਿਹੜੇ ਕੋਸ਼ਿਸ਼ਾਂ ਕਰ ਦਿੱਤੀਆਂ ਗਈਆਂ ਨੇ ਕਿ ਕਿਸੇ ਵੀ ਵੋਟਰ, ਜਿਹੜਾ ਵੀ ਕੋਈ ਵੋਟਰ ਹੈ, ਬਿਨਾਂ ਕਿਸੇ ਡਰ, ਲਾਲਚ, ਭੈ ਤੋਂ ਜਿਹੜਾ ਹੈ ਆਪਣੀ ਵੋਟ ਪਾਉਣ ਆ ਸਕਦਾ ਹੈ। ਵੋਟਰਾਂ ਦੇ ਲਈ ਅਸੀਂ ਮੈਕਸਿਮਮ ਜਿਹੜਾ ਹੈਗਾ ਵੇਵ ਹੀਟ ਦਾ ਜਿਹਦੇ ਕਾਰਨ ਜੇ ਕੋਈ ਪ੍ਰਭਾਵਿਤ ਨਾ ਹੋਵੇ, ਉਹ ਸਾਰੇ ਇੰਤਜ਼ਾਮ ਜਿਹੜੇ ਹੈਗੇ ਬੂਥ ਤੇ ਮਿਲਣਗੇ ਤੁਹਾਨੂੰ।
ਅਵੇਅਰਨੈਸ।
ਸਰ, ਜਿਹੜੇ ਆਪਣੇ ਵੋਟਰ ਪੋਲਿੰਗ ਬੂਥ ਤੇ ਨਹੀਂ ਪਹੁੰਚ ਪਾ ਦਿੰਦੇ, ਉਹਨਾਂ ਵਾਸਤੇ ਕੀ ਪ੍ਰਬੰਧ ਕੀਤੇ ਗਏ?
ਜਿਹੜੇ ਵੀ ਵੋਟਰ ਪਚਾਸੀ ਸਾਲ ਦੀ ਉਮਰ ਤੋਂ ਵੱਧ ਨੇ ਜਾਂ ਦਿਵਿਆਂਗ ਨੇ, ਉਹਨਾਂ ਦੇ ਜਿਹੜੇ ਹੈਗੇ ਫਾਰਮ ਭਰਵਾ ਕੇ ਉਹਨਾਂ ਦੇ ਆਪਸ਼ਨ ਲੈ ਕੇ ਜੇਕਰ ਉਹ ਵੋ- ਆਪਣੇ ਘਰ ਤੋਂ ਵੋਟ ਪਾਉਣਾ ਚਾਹੁੰਦੇ ਆ, ਉਹਨਾਂ ਦੀ ਘਰ ਤੋਂ ਹੀ ਵੋਟ ਪਵਾਈ ਜਾਵੇਗੀ।
ਜਿਹੜੇ ਲੋਕ ਕੁਛ ਕੁ, ਅਹ, ਜੋ ਨਸ਼ੇ ਵਗੈਰਾ ਜਿਹੜਾ ਲੈ ਕੇ ਆ ਵੀ ਉਹਦੇ ਲਾਲਚ ਦੇ ਵਿੱਚ ਜਿਹੜੇ ਵੋਟ ਪਾ ਦਿੰਦੇ, ਉਹਨਾਂ ਲਈ ਕੀ ਕਹੋਗੇ?
ਆ ਪੁਲਿਸ ਪ੍ਰਸ਼ਾਸਨ ਵੱਲੋਂ ਹਰ ਇੱਕ ਉਹ ਜਗ੍ਹਾ ਜਿਹੜੀ ਵਲਨਰੇਬਲ ਪਾਕਟ ਦੇ ਵਿੱਚ ਆ ਰਹੀ ਹੈ, ਉੱਥੇ ਫਲੈਗ ਮਾਰਚ ਕਰਕੇ ਲੋਕਾਂ ਦਾ ਜਿਹੜਾ ਹੈਗਾ ਵਿਸ਼ਵਾਸ ਜਿੱਤਿਆ ਜਾ ਰਿਹਾ ਹੈ ਕਿ ਤੁਸੀਂ ਜਿਹੜੀਆਂ ਵੀ ਵੋਟਾਂ ਦੇ ਵਿੱਚ ਆਪਣੇ ਭਾਗੀਦਾਰੀ ਬਣਾਓ, ਵੱਧ ਤੋਂ ਵੱਧ ਵੋਟਰ ਜਿਹੜੇ ਹੈਗੇ ਆਣ, ਕਿਸੇ ਵੀ ਕੋਈ ਵੀ ਵਿਅਕਤੀ ਜਿਹੜਾ ਹੈਗਾ ਬਿਨਾਂ ਡਰ, ਲਾਲਚ, ਭੈ ਤੋਂ ਆ ਕੇ ਵੋਟ ਪਾ ਸਕਦਾ ਹੈਗਾ।
ਡੀਐਸਪੀ ਸਾਹਿਬ, ਕਿਸ ਤਰ੍ਹਾਂ ਦੇ ਪੁਲਿਸ ਵੱਲੋਂ ਇਲੈਕਸ਼ਨ ਕਮਿਸ਼ਨ ਨੂੰ ਲੈ ਕੇ ਜਾਂ ਇਲੈਕਸ਼ਨ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀਆਂ ਨੇ ਤੇ ਕਿਸ ਤਰ੍ਹਾਂ ਦੀ ਤੁਸੀਂ ਅਪੀਲ ਕਰਨੀ ਚਾਹੋਗੇ?
ਜਿਵੇਂ ਕਿ ਸਰ ਨੇ, ਐਸਡੀਐਮ ਸਰ ਨੇ ਤੁਹਾਨੂੰ ਪਹਿਲੇ ਹੀ ਪੂਰਾ ਡਿਟੇਲ ਦੇ ਵਿੱਚ ਦੱਸ ਦਿੱਤਾ ਹੈ ਕਿ A ਤੋਂ ਲੈ ਕੇ Z ਤੱਕ ਮੈਕਸਿਮਮ ਨੇ ਇਹ ਜਿਹੜੀਆਂ ਫੈਸਿਲਿਟੀਆਂ ਨੇ ਵੋਟਰਾਂ ਦੇ ਲਈ, ਉਹਨਾਂ ਦਾ ਇੰਤਜ਼ਾਮ ਕੀਤਾ ਹੋਇਆ ਹੈ। ਪੁਲਿਸ ਨਾਲ ਸੰਬੰਧਿਤ ਜੋ ਮਾਨਯੋਗ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਹੈ, ਅਸੀਂ ਇਹੋ ਜਿਹਾ ਵਧੀਆ ਮਾਹੌਲ ਜਿਹੜਾ ਪੈਦਾ ਕਰਕੇ ਦੇਵਾਂਗੇ ਤਾਂ ਕਿ ਕੋਈ ਵੀ ਵੋਟਰ ਤੇ ਆਪਣਾ ਕੋਈ ਕਿਸੇ ਤਰ੍ਹਾਂ ਦਾ ਪ੍ਰੈਸ਼ਰ ਨਾ ਪਾ ਸਕੇ, ਚਾਹੇ ਉਹ ਡਰ ਦੇ ਰੂਪ 'ਚ ਹੋਵੇ, ਚਾਹੇ ਲਾਲਚ ਦੇ ਰੂਪ 'ਚ ਹੋਵੇ। ਪੁਲਿਸ ਚੌਵੀ ਘੰਟੇ ਤਤਪਰ ਹੈ ਔਰ ਆਹ ਸਾਡਾ ਇਹ ਮੁੱਖ ਮਕਸਦ ਹੈ ਕਿ ਅਸੀਂ ਇਸ ਜਿਹੜਾ ਇਹ ਪਰਵ ਹੈ, ਇੱਕ ਜੂਨ ਨੂੰ ਵੋਟਾਂ ਦਾ ਆ ਰਿਹਾ ਹੈ, ਉਹਦੇ 'ਚ ਇਹ ਵੱਧ ਤੋਂ ਵੱਧ ਅਵੇਅਰਨੈਸ, ਲੋਕਾਂ ਦੇ ਵਿੱਚ ਜਾਗਰੂਕਤਾ ਕਰਕੇ ਉਹ ਉਹਨੂੰ ਆਪਾਂ ਕਾਮਯਾਬ ਕਰੀਏ ਤੇ ਇਹ ਵਧੀਆ ਮਾਹੌਲ ਦਿੱਤਾ ਜਾਊਗਾ। ਔਰ ਮੈਂ ਐਸਡੀਐਮ ਸਾਹਿਬ ਦੀਆਂ ਜਿਹੜੀਆਂ ਹਦਾਇਤਾਂ ਹੈ ਮਾਨਯੋਗ ਇਲੈਕਸ਼ਨ ਕਮਿਸ਼ਨ ਦੀਆਂ, ਅਸੀਂ ਮੋਢੇ ਨਾਲ ਮੋਢਾ ਲਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮੀ ਨਹੀਂ ਆਉਣ ਦੇਵਾਂਗੇ। ਧੰਨਵਾਦ।